ਪੰਜਾਬ 'ਚ ਤਿੱਖੀ ਧੁੱਪ, ਗਰਮੀ ਤੋਂ ਕਦੋਂ ਮਿਲੇਗੀ ਰਾਹਤ? ਵੱਧ ਰਿਹਾ ਤਾਪਮਾਨ, ਮੌਸਮ 'ਚ ਹੋਵੇਗਾ ਬਦਲਾਅ। ਪੰਜਾਬ 'ਚ ਲੋਕਾਂ ਨੂੰ ਅਜੇ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜ ਦਿਨ ਇੱਕੋ ਜਗ੍ਹਾ ਟਿਕੇ ਰਹਿਣ ਤੋਂ ਬਾਅਦ ਸੋਮਵਾਰ ਨੂੰ ਮੌਨਸੂਨ ਅੱਧੇ ਇਲਾਕਿਆਂ ਤੋਂ ਵਾਪਸ ਚਲਾ ਗਿਆ ਹੈ ਤੇ ਆਉਣ ਵਾਲੇ ਕੁਝ ਦਿਨਾਂ ਵਿੱਚ ਪੂਰੀ ਤਰ੍ਹਾਂ ਅਲਵਿਦਾ ਕਹਿ ਦੇਵੇਗਾ। ਇਸ ਵਾਰ ਸੂਬੇ 'ਚ ਮੌਨਸੂਨ ਆਮ ਤੋਂ ਵੱਧ ਬਰਸਿਆ, ਜਿਸ ਕਰਕੇ ਤਾਪਮਾਨ 'ਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ, ਪਰ ਮੌਸਮ 'ਚ ਕੋਈ ਤਬਦੀਲੀ ਨਹੀਂ ਆਈ ਹੈ। ਪਿਛਲੇ ਕੁਝ ਦਿਨਾਂ ਤੋਂ ਵੀ ਸੂਬੇ 'ਚ ਬਾਰਿਸ਼ ਨਹੀਂ ਹੋ ਰਹੀ ਹੈ, ਜਿਸ ਨਾਲ ਮੌਸਮ ਸੁੱਕਾ ਬਣਿਆ ਹੋਇਆ ਹੈ। ਇਸ ਕਰਕੇ ਤਾਪਮਾਨ 'ਚ ਹੌਲੀ-ਹੌਲੀ ਵਾਧਾ ਦੇਖਿਆ ਜਾ ਰਿਹਾ ਹੈ। ਦਿਨ ਦਾ ਤਾਪਮਾਨ ਆਮ ਦੇ ਨੇੜੇ ਹੈ, ਜਦਕਿ ਰਾਤਾਂ ਠੰਡੀਆਂ ਹਨ। ਜੇਕਰ ਪੰਜਾਬ 'ਚ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ ਦਿਨ ਸੋਮਵਾਰ ਨੂੰ ਤਾਪਮਾਨ 'ਚ ਜ਼ੀਰੋ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਵਾਧਾ ਦਰਜ ਹੋਇਆ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। ਅੰਬਾਲਾ ਪੈਂਤੀ ਪੁਆਇੰਟ ਚਾਰ ਡਿਗਰੀ, ਅੰਮ੍ਰਿਤਸਰ ਚੌਂਤੀ ਪੁਆਇੰਟ ਅੱਠ ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ ਤੇਤੀ ਪੁਆਇੰਟ ਤਿੰਨ ਡਿਗਰੀ, ਫਿਰੋਜ਼ਪੁਰ ਪੈਂਤੀ ਪੁਆਇੰਟ ਚਾਰ ਡਿਗਰੀ, ਜਲੰਧਰ ਬਾਈ ਪੁਆਇੰਟ ਜ਼ੀਰੋ ਡਿਗਰੀ, ਲੁਧਿਆਣਾ ਪੈਂਤੀ ਪੁਆਇੰਟ ਜ਼ੀਰੋ ਡਿਗਰੀ, ਪਟਿਆਲਾ ਪੈਂਤੀ ਪੁਆਇੰਟ ਚਾਰ ਡਿਗਰੀ, ਪਠਾਨਕੋਟ ਚੌਂਤੀ ਪੁਆਇੰਟ ਸੱਤ ਡਿਗਰੀ। ਦੱਸ ਦਈਏ ਕਿ ਅਗਲੇ ਸੱਤ ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਨੇ ਕਿਸੇ ਵੀ ਜ਼ਿਲ੍ਹੇ ਲਈ ਮੀਂਹ ਦੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਹੈ। ਦੱਸ ਦਈਏ ਕਿ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਹੀ ਸਰਦੀ ਹਲਕੀ ਝਲਕ ਸ਼ੁਰੂ ਹੋ ਜਾਵੇਗੀ। ਦੁਸਹਿਰੇ ਅਤੇ ਦੀਵਾਲੀ ਦੇ ਦੌਰਾਨ ਹਲਕੀ ਸਰਦੀ ਮਹਿਸੂਸ ਹੋਵੇਗੀ, ਪਰ ਤਿਉਹਾਰਾਂ ਤੋਂ ਬਾਅਦ ਜਿਵੇਂ-ਜਿਵੇਂ ਤਾਪਮਾਨ ਘਟੇਗਾ, ਸਰਦੀ ਹੋਰ ਤੇਜ਼ ਹੋਵੇਗੀ। ਇਸ ਦੌਰਾਨ ਘੱਟੋ-ਘੱਟ ਤਾਪਮਾਨ ਚਾਰ ਤੋਂ ਛੇ ਡਿਗਰੀ ਸੈਲਸੀਅਸ ਤੱਕ ਪਹੁੰਚਣ ਦੀ ਸੰਭਾਵਨਾ ਹੈ। ਪਰ ਜ਼ਿਕਰ ਖਾਸ ਹੈ ਕਿ ਫਿਲਹਾਲ ਤਾਪਮਾਨ 'ਚ ਨਮੀ ਦੀ ਕਮੀ ਮਹਿਸੂਸ ਕੀਤੀ ਜਾ ਰਹੀ ਹੈ। ਮੌਸਮ 'ਚ ਇਸ ਬਦਲਾਅ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈ। ਇਸ ਦੇ ਨਾਲ ਹੀ ਤਾਪਮਾਨ 'ਚ ਕੋਈ ਖਾਸ ਬਦਲਾਅ ਨਹੀਂ ਹੋਵੇਗਾ ਅਤੇ ਵੱਧ ਤੋਂ ਵੱਧ ਤਾਪਮਾਨ ਆਮ ਦੇ ਨੇੜੇ ਰਹਿਣ ਦੀ ਉਮੀਦ ਹੈ। ਦੱਸ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਵੱਧ ਰਾਹਤ ਉਦੋਂ ਮਿਲੇਗੀ ਜਦੋਂ ਮੀਂਹ ਆਪਣਾ ਰੁਖ ਬਦਲ ਲਵੇਗਾ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ। ਪੰਜਾਬ 'ਚ ਤਿੱਖੀ ਧੁੱਪ, ਗਰਮੀ ਤੋਂ ਕਦੋਂ ਮਿਲੇਗੀ ਰਾਹਤ? ਵੱਧ ਰਿਹਾ ਤਾਪਮਾਨ, ਮੌਸਮ 'ਚ ਹੋਵੇਗਾ ਬਦਲਾਅ। ਪੰਜਾਬ 'ਚ ਲੋਕਾਂ ਨੂੰ ਅਜੇ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜ ਦਿਨ ਇੱਕੋ ਜਗ੍ਹਾ ਟਿਕੇ ਰਹਿਣ ਤੋਂ ਬਾਅਦ ਸੋਮਵਾਰ ਨੂੰ ਮੌਨਸੂਨ ਅੱਧੇ ਇਲਾਕਿਆਂ ਤੋਂ ਵਾਪਸ ਚਲਾ ਗਿਆ ਹੈ ਤੇ ਆਉਣ ਵਾਲੇ ਕੁਝ ਦਿਨਾਂ ਵਿੱਚ ਪੂਰੀ ਤਰ੍ਹਾਂ ਅਲਵਿਦਾ ਕਹਿ ਦੇਵੇਗਾ। ਇਸ ਵਾਰ ਸੂਬੇ 'ਚ ਮੌਨਸੂਨ ਆਮ ਤੋਂ ਵੱਧ ਬਰਸਿਆ, ਜਿਸ ਕਰਕੇ ਤਾਪਮਾਨ 'ਚ ਵੀ ਲਗਾਤਾਰ ਵਾਧਾ ਹੋ ਰਿਹਾ ਹੈ, ਪਰ ਮੌਸਮ 'ਚ ਕੋਈ ਤਬਦੀਲੀ ਨਹੀਂ ਆਈ ਹੈ। ਪਿਛਲੇ ਕੁਝ ਦਿਨਾਂ ਤੋਂ ਵੀ ਸੂਬੇ 'ਚ ਬਾਰਿਸ਼ ਨਹੀਂ ਹੋ ਰਹੀ ਹੈ, ਜਿਸ ਨਾਲ ਮੌਸਮ ਸੁੱਕਾ ਬਣਿਆ ਹੋਇਆ ਹੈ। ਇਸ ਕਰਕੇ ਤਾਪਮਾਨ 'ਚ ਹੌਲੀ-ਹੌਲੀ ਵਾਧਾ ਦੇਖਿਆ ਜਾ ਰਿਹਾ ਹੈ। ਦਿਨ ਦਾ ਤਾਪਮਾਨ ਆਮ ਦੇ ਨੇੜੇ ਹੈ, ਜਦਕਿ ਰਾਤਾਂ ਠੰਡੀਆਂ ਹਨ। ਜੇਕਰ ਪੰਜਾਬ 'ਚ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ ਦਿਨ ਸੋਮਵਾਰ ਨੂੰ ਤਾਪਮਾਨ 'ਚ ਜ਼ੀਰੋ ਪੁਆਇੰਟ ਤਿੰਨ ਡਿਗਰੀ ਸੈਲਸੀਅਸ ਵਾਧਾ ਦਰਜ ਹੋਇਆ। ਜਾਣੋ ਆਪਣੇ ਸ਼ਹਿਰਾਂ ਦਾ ਤਾਪਮਾਨ। ਅੰਬਾਲਾ ਪੈਂਤੀ ਪੁਆਇੰਟ ਚਾਰ ਡਿਗਰੀ, ਅੰਮ੍ਰਿਤਸਰ ਚੌਂਤੀ ਪੁਆਇੰਟ ਅੱਠ ਡਿਗਰੀ, ਸ਼੍ਰੀ ਅਨੰਦਪੁਰ ਸਾਹਿਬ ਤੇਤੀ ਪੁਆਇੰਟ ਤਿੰਨ ਡਿਗਰੀ, ਫਿਰੋਜ਼ਪੁਰ ਪੈਂਤੀ ਪੁਆਇੰਟ ਚਾਰ ਡਿਗਰੀ, ਜਲੰਧਰ ਬਾਈ ਪੁਆਇੰਟ ਜ਼ੀਰੋ ਡਿਗਰੀ, ਲੁਧਿਆਣਾ ਪੈਂਤੀ ਪੁਆਇੰਟ ਜ਼ੀਰੋ ਡਿਗਰੀ, ਪਟਿਆਲਾ ਪੈਂਤੀ ਪੁਆਇੰਟ ਚਾਰ ਡਿਗਰੀ, ਪਠਾਨਕੋਟ ਚੌਂਤੀ ਪੁਆਇੰਟ ਸੱਤ ਡਿਗਰੀ। ਦੱਸ ਦਈਏ ਕਿ ਅਗਲੇ ਸੱਤ ਦਿਨਾਂ ਤੱਕ ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਨੇ ਕਿਸੇ ਵੀ ਜ਼ਿਲ੍ਹੇ ਲਈ ਮੀਂਹ ਦੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਹੈ। ਦੱਸ ਦਈਏ ਕਿ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਹੀ ਸਰਦੀ ਹਲਕੀ ਝਲਕ ਸ਼ੁਰੂ ਹੋ ਜਾਵੇਗੀ। ਦੁਸਹਿਰੇ ਅਤੇ ਦੀਵਾਲੀ ਦੇ ਦੌਰਾਨ ਹਲਕੀ ਸਰਦੀ ਮਹਿਸੂਸ ਹੋਵੇਗੀ, ਪਰ ਤਿਉਹਾਰਾਂ ਤੋਂ ਬਾਅਦ ਜਿਵੇਂ-ਜਿਵੇਂ ਤਾਪਮਾਨ ਘਟੇਗਾ, ਸਰਦੀ ਹੋਰ ਤੇਜ਼ ਹੋਵੇਗੀ। ਇਸ ਦੌਰਾਨ ਘੱਟੋ-ਘੱਟ ਤਾਪਮਾਨ ਚਾਰ ਤੋਂ ਛੇ ਡਿਗਰੀ ਸੈਲਸੀਅਸ ਤੱਕ ਪਹੁੰਚਣ ਦੀ ਸੰਭਾਵਨਾ ਹੈ। ਪਰ ਜ਼ਿਕਰ ਖਾਸ ਹੈ ਕਿ ਫਿਲਹਾਲ ਤਾਪਮਾਨ 'ਚ ਨਮੀ ਦੀ ਕਮੀ ਮਹਿਸੂਸ ਕੀਤੀ ਜਾ ਰਹੀ ਹੈ। ਮੌਸਮ 'ਚ ਇਸ ਬਦਲਾਅ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਦੀ ਉਮੀਦ ਹੈ। ਇਸ ਦੇ ਨਾਲ ਹੀ ਤਾਪਮਾਨ 'ਚ ਕੋਈ ਖਾਸ ਬਦਲਾਅ ਨਹੀਂ ਹੋਵੇਗਾ ਅਤੇ ਵੱਧ ਤੋਂ ਵੱਧ ਤਾਪਮਾਨ ਆਮ ਦੇ ਨੇੜੇ ਰਹਿਣ ਦੀ ਉਮੀਦ ਹੈ। ਦੱਸ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਵੱਧ ਰਾਹਤ ਉਦੋਂ ਮਿਲੇਗੀ ਜਦੋਂ ਮੀਂਹ ਆਪਣਾ ਰੁਖ ਬਦਲ ਲਵੇਗਾ। ਇਸੇ ਤਰ੍ਹਾਂ ਮੌਸਮ ਦੀ ਤਾਜ਼ਾ ਅਪਡੇਟ ਲੈਣ ਲਈ ਜੁੜੇ ਰਹੋ Punjab Tak ਦੇ ਨਾਲ।